ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ ਜਿਸ ਦੇ ਵਿੱਚ ਇੱਕ ਕੁੜੀ ਦਾ ਵਿਆਹ ਰੱਖਿਆ ਹੁੰਦਾ ਤੇ ਉਸ ਕੁੜੀ ਦੇ ਵਿਆਹ ਵਾਲੇ ਦਿਨ ਉਸੇ ਸਵੇਰ ਨੂੰ ਜਿਸ ਦਿਨ ਉਸ ਦਾ ਵਿਆਹ ਹੁੰਦਾ ਉਸ ਦੇ ਉੱਤੇ ਹਮਲਾ ਹੋ ਜਾਂਦਾ ਤੇ ਇਸ ਹਮਲੇ ਦੇ ਵਿੱਚ ਉਸ ਕੁੜੀ ਦੀ ਮੌਤ ਹੋ ਜਾਂਦੀ ਹੈ। ਤੇ ਜਦੋਂ ਇੱਕ ਕੁੜੀ ਜਿਸ ਦਾ ਵਿਆਹ ਰੱਖਿਆ ਹੁੰਦਾ ਉਸੇ ਦੇ ਵਿਆਹ ਵਾਲੇ ਦਿਨ ਸਵੇਰ ਨੂੰ ਮੌਤ ਹੋ ਜਾਣੀ, ਕਿਸੇ ਦਾ ਹਮਲਾ ਕਰ ਦੇਣਾ, ਇਸ ਤੋਂ ਬਾਅਦ ਜਿਹੜਾ ਸ਼ੱਕ ਹੈ ਉਹ ਕਾਫੀ ਲੋਕਾਂ ਦੇ ਉੱਤੇ ਜਾਂਦਾ ਹੈ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾ ਸ਼ੱਕ ਹੁੰਦਾ ਕਿ ਉਸਦੇ ਕਿਸੇ ਇੱਕ ਪਾਸੜ ਪਿਆਰ ਕਰਨ ਵਾਲੇ ਕਿਸੇ ਪ੍ਰੇਮੀ ਨੇ ਉਸਦੇ ਉੱਤੇ ਹਮਲਾ ਨਾ ਕਰ ਦਿੱਤਾ ਹੋਵੇ, ਕੋਈ ਮੁੰਡਾ ਜੋ ਕਿ ਉਹਨੂੰ ਅੰਦਰੋਂ ਅੰਦਰੀ ਚਾਹੁੰਦਾ ਹੋਵੇ ਜਾਂ ਫਿਰ ਉਸਦਾ ਕੋਈ ਪੁਰਾਣਾ ਪਿਆਰ ਕਰਨ ਵਾਲਾ ਮੁੰਡਾ ਉਸ ਨੂੰ ਜਿਹੜਾ ਮੌਤ ਦੇ ਘਾਟ ਨਾ ਉਤਾਰ ਗਿਆ ਹੋਵੇ, ਉਸਨੇ ਨਾ ਇਹ ਹਮਲਾ ਕਰ ਦਿੱਤਾ ਹੋਵੇ। ਇਸ ਮਾਮਲੇ ਨੂੰ ਉਧਰ ਨੂੰ ਮੋੜਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਸ ਮਾਮਲੇ ਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਨਿਕਲਦਾ ਕਿ ਕੋਈ ਬੁਆਏਫ੍ਰੈਂਡ ਵਾਲਾ ਐਂਗਲ ਸਾਹਮਣੇ ਆਵੇ। ਤਾਂ ਉਸ ਤੋਂ ਬਾਅਦ ਕਾਫੀ ਲੋਕਾਂ ਦੇ ਉੱਤੇ ਸ਼ੱਕ ਹੋਰ ਜਾਂਦਾ ਤੇ ਅਖੀਰ ਦੇ ਵਿੱਚ ਪੁਲਿਸ ਦੀ ਚੰਗੀ ਤਹਿਕੀਕਾਤ ਕਹਿ ਸਕਦੇ ਹਾਂ ਜਾਂ ਪੁਲਿਸ ਦੀ ਚੰਗੀ ਕਾਰਗੁਜ਼ਾਰੀ ਕਹੀਏ ਕਿ ਪੁਲਿਸ ਨੇ ਇਸ ਕੇਸ ਨੂੰ ਹੱਲ ਕੀਤਾ। ਤੇ ਜਦੋਂ ਇਹ ਕੇਸ ਹੱਲ ਹੁੰਦਾ, ਇਸ ਦੇ ਵਿੱਚ ਜਿਹੜੇ ਅਸਲੀ ਜਿਹੜੇ ਲੋਕਾਂ ਨੇ ਇਸ ਤੇ ਹਮਲਾ ਕੀਤਾ ਹੁੰਦਾ ਕੁੜੀ ਤੇ, ਜਦੋਂ ਉਹ ਲੋਕਾਂ ਦਾ ਪਤਾ ਲੱਗਦਾ ਤਾਂ ਸਾਰੇ ਹੈਰਾਨ ਰਹਿ ਜਾਂਦੇ ਆ, ਕਿਉਂਕਿ ਕਿਸੇ ਨੇ ਸੋਚਿਆ ਤੱਕ ਨਹੀਂ ਹੁੰਦਾ ਕਿ ਇਦਾਂ ਦਾ ਮਾਮਲਾ ਇਦਾਂ ਸਾਹਮਣੇ ਵੀ ਆ ਸਕਦਾ, ਕੋਈ ਇਦਾਂ ਵੀ ਉਸ ਕੁੜੀ ਦੇ ਨਾਲ ਕਰ ਸਕਦਾ ਜਿਸ ਨੂੰ ਕਿ ਉਹ ਕੁੜੀ ਜਾਣਦੀ ਤੱਕ ਵੀ ਨਹੀਂ ਸ਼ਾਇਦ ਹੋਣੀ ਜਿਸ ਨੇ ਉਸ ਦੇ ਉੱਤੇ ਹਮਲਾ ਕੀਤਾ ਹੁੰਦਾ। ਅਖੀਰਕਾਰ ਹੋਇਆ ਕੀ, ਕੌਣ ਸੀ ਉਹ ਜਿਸ ਨੇ ਉਸ ਕੁੜੀ ਦੇ ਉੱਤੇ ਹਮਲਾ ਕੀਤਾ ਤੇ ਕਿਵੇਂ ਪੁਲਿਸ ਦੇ ਅੜਿੱਕੇ ਆਉਂਦੇ ਆ, ਇਹ ਸਾਰੀ ਗੱਲਬਾਤ ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੇ ਇਸ ਕੇਸ ਦੀ ਸ਼ੁਰੂਆਤ ਹੁੰਦੀ ਹੈ ਜੀ ਬਰਨਾਲੇ ਸ਼ਹਿਰ ਤੋਂ। ਬਰਨਾਲੇ ਦੇ ਵਿੱਚ ਇੱਕ ਧਨੌਲਾ ਰੋਡ ਦੇ ਉੱਤੇ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦਾ ਮੁਖੀ ਸੀ ਜਸਵੰਤ ਸਿੰਘ, ਜੋ ਕਿ ਆਪਣੇ ਘਰ ਦੇ ਵਿੱਚ ਹੀ ਇੱਕ ਬਾਲ ਕੱਟਣ ਦਾ ਕੰਮ ਕਰਦਾ ਸੀ। ਉਹਦੀ ਇੱਕ ਦੁਕਾਨ ਸੀ ਜਿੱਥੇ ਉਹ ਬਾਲ ਕੱਟਿਆ ਕਰਦਾ ਸੀ ਤੇ ਉਸਦੇ ਪਰਿਵਾਰ ਦੇ ਵਿੱਚ ਉਹਦੀ ਘਰਵਾਲੀ ਦਵਿੰਦਰ ਕੌਰ ਤੇ ਉਸਦੇ ਦੋ ਬੇਟੇ ਸੀ ਤੇ ਨਾਲ ਹੀ ਉਹਦੀ ਇੱਕ ਧੀ ਸੀ ਹਰਪ੍ਰੀਤ ਕੌਰ, ਜੋ ਕਿ ਉਹਨਾਂ ਬੇਟਿਆਂ ਤੋਂ ਵੱਡੀ ਸੀ। ਹੁਣ ਹਰਪ੍ਰੀਤ ਕੌਰ ਪੜ੍ਹ ਲਿਖ ਚੁੱਕੀ ਸੀ, ਉਹਨੇ ਆਪਣੇ ਕਾਲਜ ਵਗੈਰਾ ਦੀ ਪੜ੍ਹਾਈ ਪੂਰੀ ਕਰ ਲਈ ਸੀ, ਦੇਖਣ ਦੇ ਵਿੱਚ ਵੀ ਉਹ ਬੜੀ ਸੋਹਣੀ ਸੀ। ਜਿਸ ਤੋਂ ਬਾਅਦ ਕਿ ਹੁਣ ਉਸ ਦਾ ਵਿਆਹ ਕਰਨਾ ਸੀ, ਉਹਦੇ ਲਈ ਉਹ ਮੁੰਡਾ ਲੱਭ ਰਹੇ ਸੀ। ਜਿਸ ਦੇ ਚੱਲਦਿਆਂ ਹੁਣ ਹਰਪ੍ਰੀਤ ਦੀ ਜਿਹੜੀ ਇੱਕ ਭੂਆ ਸੀ ਉਹ ਵੀ ਬਰਨਾਲੇ ਸ਼ਹਿਰ ਦੇ ਵਿੱਚ ਹੀ ਰਹਿੰਦੀ ਸੀ। ਉਹਨੇ ਆਪਣੀ ਜਿਹੜੀ ਭਤੀਜੀ ਵਾਸਤੇ ਇੱਕ ਰਿਸ਼ਤਾ ਦੇਖਿਆ। ਇੱਕ ਪਰਿਵਾਰ ਜੋ ਕਿ ਪਹਿਲਾਂ ਦੁਰਾਹੇ ਰਹਿੰਦਾ ਸੀ ਤੇ ਹੁਣ ਉਹ ਕਲਕੱਤੇ ਦੇ ਵਿੱਚ ਰਹਿ ਰਹੇ ਸੀ ਤੇ ਕਲਕੱਤੇ ਜਾ ਕੇ ਉਹਨਾਂ ਨੇ ਵਧੀਆ ਬਿਜ਼ਨਸ ਕਰ ਲਿਆ ਸੀ, ਉੱਥੇ ਉਹਨਾਂ ਦਾ ਹੋਟਲ ਵਗੈਰਾ ਸੀ।
ਤੇ ਹੁਣ ਉਹਨਾਂ ਦੇ ਇੱਕ ਮੁੰਡੇ ਦਾ ਨਾਮ ਹਰਪ੍ਰੀਤ ਸੀ। ਹੁਣ ਕੁੜੀ ਦਾ ਨਾਮ ਵੀ ਹਰਪ੍ਰੀਤ ਸੀ, ਮੁੰਡੇ ਦਾ ਨਾਮ ਵੀ ਹਰਪ੍ਰੀਤ ਸੀ। ਉਸ ਮੁੰਡੇ ਦੇ ਨਾਲ ਉਸ ਕੁੜੀ ਦਾ ਜਿਹੜਾ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ। ਹੁਣ ਜਿਹੜਾ ਕਲਕੱਤੇ ਵਾਲਾ ਜਿਹੜਾ ਪਰਿਵਾਰ ਸੀ, ਉਹਨਾਂ ਦਾ ਜਿਹੜਾ ਮੁਖੀ ਸੀ, ਯਾਨੀ ਕਿ ਹਰਪ੍ਰੀਤ ਦਾ ਜੋ ਫਾਦਰ ਸੀ, ਉਸ ਦਾ ਨਾਮ ਸੀ ਰਣਜੀਤ ਸਿੰਘ। ਹੁਣ ਰਣਜੀਤ ਸਿੰਘ ਦੇ ਮੁੰਡੇ ਦਾ ਰਿਸ਼ਤਾ ਇੱਥੇ ਜਸਵੰਤ ਸਿੰਘ ਦੀ ਕੁੜੀ ਦੇ ਨਾਲ ਪੱਕਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਹੁਣ 2013 ਦੇ ਮਾਰਚ ਮਹੀਨੇ ਦੇ ਵਿੱਚ ਉਹਨਾਂ ਦੀ ਆਪਸ ਦੇ ਵਿੱਚ ਰੋਕ ਵਗੈਰਾ ਵੀ ਕਰ ਦਿੱਤੀ ਜਾਂਦੀ ਆ, ਅੰਗੇਜਮੈਂਟ ਵਗੈਰਾ ਵੀ ਕਰ ਦਿੱਤੀ ਜਾਂਦੀ ਆ। ਹੁਣ ਅੰਗੇਜਮੈਂਟ ਤੋਂ ਬਾਅਦ ਉਹਨਾਂ ਦੇ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਜਾਂਦੀ ਹੈ, ਜੋ ਕਿ ਦਸੰਬਰ 2013 ਦੀ ਰੱਖੀ ਜਾਂਦੀ ਹੈ, 7 ਤਰੀਕ ਦਸੰਬਰ ਮਹੀਨਾ 2013। ਹੁਣ ਰਿਸ਼ਤਾ ਪੱਕਾ ਹੋਏ ਨੂੰ ਥੋੜ੍ਹੇ ਦਿਨ ਲੰਘ ਜਾਂਦੇ ਆ, ਜਿਸ ਤੋਂ ਬਾਅਦ ਇੱਕ ਦਿਨ ਜਸਵੰਤ ਸਿੰਘ ਦੇ ਘਰ ਇੱਕ ਫੋਨ ਕਾਲ ਆਉਂਦਾ। ਇੱਕ ਫੋਨ ਕਾਲ ਜਿਸ ਦੇ ਉੱਤੇ ਇੱਕ ਬੰਦਾ ਉਹਨਾਂ ਨੂੰ ਕਹਿੰਦਾ ਕਿ ਤੂੰ ਆਪਣਾ ਰਿਸ਼ਤਾ, ਆਪਣੀ ਕੁੜੀ ਦਾ ਰਿਸ਼ਤਾ, ਹਰਪ੍ਰੀਤ ਕੌਰ ਦਾ ਰਿਸ਼ਤਾ ਰਣਜੀਤ ਸਿੰਘ ਦੇ ਮੁੰਡੇ ਦੇ ਨਾਲ ਨਾ ਕਰ, ਨਹੀਂ ਤੂੰ ਪਛਤਾਏਂਗਾ। ਤੇ ਇਹ ਗੱਲ ਕਹਿ ਕੇ ਫੋਨ ਕੱਟ ਦਿੱਤਾ ਜਾਂਦਾ। ਤੇ ਹੁਣ ਜਦੋਂ ਇੱਦਾਂ ਦਾ ਕੋਈ ਫੋਨ ਆਉਂਦਾ ਘਰ ਦੇ ਵਿੱਚ ਤਾਂ ਸਾਰੇ ਘਰ ਦੇ ਹੈਰਾਨ ਹੁੰਦੇ ਆ ਕਿ ਇਹ ਕੌਣ ਹੋ ਸਕਦਾ। ਤੇ ਇਸ ਦੇ ਚੱਲਦਿਆਂ ਹੀ ਹੁਣ ਰਣਜੀਤ ਸਿੰਘ ਉਹਨਾਂ ਨੂੰ ਫੋਨ ਕੀਤਾ ਜਾਂਦਾ, ਕਲਕੱਤੇ ਵਾਲਿਆਂ ਨੂੰ ਵੀ ਫੋਨ ਕੀਤਾ ਜਾਂਦਾ, ਉਹਨਾਂ ਨੂੰ ਦੱਸਿਆ ਜਾਂਦਾ ਕਿ ਇੱਦਾਂ ਇੱਦਾਂ ਕਰਕੇ ਸਾਨੂੰ ਇੱਕ ਫੋਨ ਕਾਲ ਆਈ ਆ। ਤਾਂ ਹੁਣ ਕਲਕੱਤੇ ਵਾਲੇ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਟੈਨਸ਼ਨ ਨਾ ਲਓ, ਸਾਡੀ ਇੱਥੇ ਕਾਫੀ ਲੋਕਾਂ ਦੇ ਨਾਲ ਦੁਸ਼ਮਣੀ ਵਗੈਰਾ, ਕਾਫੀ ਲੋਕਾਂ ਨਾਲ ਸਾਡੀ ਬਣਦੀ ਨਹੀਂ, ਜਾਣਬੁੱਝ ਕੇ ਕਿਸੇ ਨੇ ਭਾਨੀ ਮਾਰਨ ਦੀ ਕੋਸ਼ਿਸ਼ ਕੀਤੀ ਹੋਣੀ। ਪਰ ਹੁਣ ਇੱਦਾਂ ਥੋੜ੍ਹੇ ਦਿਨ ਹੋਰ ਲੰਘ ਜਾਂਦੇ ਆ। ਥੋੜ੍ਹੇ ਦਿਨਾਂ ਤੋਂ ਬਾਅਦ ਫੇਰ ਉੱਦਾਂ ਹੀ ਫੋਨ ਆਉਣਾ ਸ਼ੁਰੂ ਹੋ ਜਾਂਦਾ। ਇੱਕ ਦੋ ਬੰਦੇ ਨੇ ਜਿਹੜੇ ਉਹਨਾਂ ਦੇ ਘਰ ਵੀ ਆਉਂਦੇ ਆ, ਜੋ ਕਿ ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਕਰਦੇ ਆ ਕਿ ਤੁਸੀਂ ਆਪਣੀ ਕੁੜੀ ਦਾ ਰਿਸ਼ਤਾ ਉੱਥੇ ਨਾ ਕਰੋ, ਪਰ ਇਹਨਾਂ ਚੀਜ਼ਾਂ ਨੂੰ ਉਹ ਅਣਗੌਲਿਆ ਕਰਦੇ ਰਹਿੰਦੇ ਆ, ਕਿਉਂਕਿ ਹੁਣ ਰਣਜੀਤ ਸਿੰਘ ਉਹਨਾਂ ਨੇ ਕਿਹਾ ਸੀ ਕਿ ਸਾਡੇ ਲੱਗਣ ਵਾਲੇ ਬਹੁਤ ਨੇ, ਕੋਈ ਨਾ ਕੋਈ ਜਾਣਬੁੱਝ ਕੇ ਭਾਨੀ ਮਾਰਦਾ ਹੋਣਾ। ਤਾਂ ਉਦੋਂ ਬਾਅਦ 'ਚ ਹੁਣ ਸਮਾਂ ਲੰਘਦਾ ਵਧੀਆ ਤੇ ਹੁਣ ਦਸੰਬਰ 2013 ਦਾ ਜਿਹੜਾ ਸਮਾਂ ਆ ਜਾਂਦਾ। ਹੁਣ 7 ਤਰੀਕ ਨੂੰ ਉਹਨਾਂ ਦਾ ਵਿਆਹ ਹੋਣਾ ਸੀ, ਜੋ ਕਿ ਲੁਧਿਆਣੇ ਦੇ ਵਿੱਚ ਇੱਕ ਪੈਲਸ ਦੇ ਵਿੱਚ ਰੱਖਿਆ ਜਾਂਦਾ। ਹੁਣ ਜਿਹੜਾ ਜਸਵੰਤ ਸਿੰਘ ਸੀ, ਉਹ ਆਪਣੇ ਪਰਿਵਾਰ ਦੇ ਨਾਲ ਲੁਧਿਆਣੇ ਦੇ ਵਿੱਚ ਇੱਕ ਉਹਨਾਂ ਦਾ ਰਿਸ਼ਤੇਦਾਰ ਸੀ ਰਜਿੰਦਰ ਬੱਗਾ, ਉਹਨਾਂ ਦੇ ਘਰ ਚਲੇ ਜਾਂਦੇ, ਕਿਉਂਕਿ ਹੁਣ ਉਹਨਾਂ ਨੇ ਆਪਣੀ ਧੀ ਦਾ ਵਿਆਹ ਕਰਨਾ ਸੀ ਤੇ ਕਲਕੱਤੇ ਵਾਲੇ ਵੀ ਜਿਹੜੇ ਲੁਧਿਆਣੇ ਆ ਜਾਂਦੇ ਆ। ਹੁਣ 7 ਤਰੀਕ ਵੀ ਆ ਜਾਂਦੀ ਹੈ, ਜਿਸ ਦਿਨ ਕੁੜੀ ਦਾ ਵਿਆਹ ਹੋਣਾ ਸੀ। 7 ਤਰੀਕ ਨੂੰ ਸਵੇਰ ਦੇ ਟਾਈਮ ਕੁੜੀ ਦਾ ਭਰਾ ਕੁੜੀ ਨੂੰ ਲੈ ਕੇ ਬਿਊਟੀ ਪਾਰਲਰ ਦੇ ਵਿੱਚ ਚਲਿਆ ਜਾਂਦਾ, ਜਿੱਥੇ ਉਹਨੇ ਤਿਆਰ ਹੋਣਾ ਸੀ, ਜੋ ਕਿ ਸਰਾਭਾ ਨਗਰ ਲੁਧਿਆਣੇ ਦੇ ਵਿੱਚ ਸੀ। ਲੈਕਮੀ ਵਾਲਿਆਂ ਦਾ ਇੱਕ ਸ਼ੋਰੂਮ ਸੀਗਾ ਜਾਂ ਕਹਿ ਦਈਏ ਇੱਕ ਪਾਰਲਰ ਸੀ, ਜਿੱਥੇ ਉਹਨੇ ਤਿਆਰ ਹੋਣਾ ਸੀ। ਹੁਣ ਜਦੋਂ ਸਵੇਰ ਦੇ ਵੇਲੇ ਉਹ ਜਾਂਦੀ ਹੈ, ਉੱਥੇ ਹਰਪ੍ਰੀਤ ਤਿਆਰ ਹੋ ਰਹੀ ਸੀ, ਉੱਥੇ ਹੀ ਇੱਕ ਕੁੜੀ ਹੋਰ ਸੀ ਜੋ ਤਿਆਰ ਹੋਣ ਦੇ ਲਈ ਆਈ ਹੋਈ ਸੀ ਆਪਣੇ ਵਿਆਹ ਦੇ ਲਈ, ਤੇ ਉੱਥੇ ਉਹ ਤਿਆਰ ਹੋ ਰਹੀਆਂ ਸੀ ਤਾਂ ਤਕਰੀਬਨ 9 ਵਜੇ ਦਾ ਟਾਈਮ ਹੋ ਜਾਂਦਾ। ਹੁਣ 9 ਵਜੇ ਇੱਕ ਪਾਰਲਰ ਦੇ ਬਾਹਰ ਆ ਕੇ ਗੱਡੀ ਰੁਕਦੀ ਹੈ। ਉਸ ਗੱਡੀ ਦੇ ਵਿੱਚੋਂ ਇੱਕ ਮੁੰਡਾ ਨਿਕਲਦਾ ਤੇ ਉਹ ਮੁੰਡਾ ਸਿੱਧਾ ਹੀ ਜਿਹੜਾ ਪਾਰਲਰ ਦੇ ਵਿੱਚ ਵੜ ਜਾਂਦਾ। ਹੁਣ ਜਦੋਂ ਮੁੰਡਾ ਪਾਰਲਰ ਦੇ ਵਿੱਚ ਆਇਆ ਤਾਂ ਸਾਰਿਆਂ ਨੂੰ ਲੱਗਿਆ ਕਿ ਸ਼ਾਇਦ ਇਹ ਇਹਨਾਂ ਦੋਨਾਂ ਕੁੜੀਆਂ ਜਿਹੜੀਆਂ ਤਿਆਰ ਹੋ ਰਹੀਆਂ ਨੇ, ਇਹਨਾਂ ਦਾ ਕੋਈ ਰਿਸ਼ਤੇਦਾਰ ਵਗੈਰਾ ਹੋਣਾ। ਹੁਣ ਉਸ ਮੁੰਡੇ ਦਾ ਮੂੰਹ ਸੀ ਜਿਹੜਾ ਉਹ ਬਿਲਕੁਲ ਢੱਕਿਆ ਹੋਇਆ ਸੀ, ਉਹਨੇ ਇੱਕ ਕੈਪ ਲਈ ਹੋਈ ਸੀ ਤੇ ਹੱਥ ਦੇ ਵਿੱਚ ਉਹਦੇ ਇੱਕ ਪਲਾਸਟਿਕ ਦੀ ਬੋਤਲ ਸੀ।
ਹੁਣ ਇਹੀ ਚੀਜ਼ CCTV ਦੇ ਵਿੱਚ ਵੀ ਦੇਖਣ ਨੂੰ ਮਿਲੀ ਸੀ। ਹੁਣ ਜਦੋਂ ਉਹ ਅੰਦਰ ਆਇਆ, ਉਹਨੇ ਆਉਣ ਸਾਰ ਹਰਪ੍ਰੀਤ ਦਾ ਨਾਮ ਲਿਆ। ਜਦੋਂ ਹਰਪ੍ਰੀਤ ਦਾ ਉੱਚੀ ਦੇਣੇ ਨਾਮ ਲਿਆ ਤਾਂ ਹਰਪ੍ਰੀਤ ਨੇ ਜਦੋਂ ਉਹਦੇ ਵੱਲ ਮੁੜ ਕੇ ਦੇਖਿਆ ਤਾਂ ਨਾਲ ਦੀ ਨਾਲ ਉਹ ਸ਼ੀਸ਼ੀ ਜੋ ਇੱਕ ਬੋਤਲ ਉਹ ਨਾਲ ਲੈ ਕੇ ਆਇਆ ਸੀ, ਉਹਨੇ ਉਹ ਖੋਲ੍ਹੀ ਤੇ ਖੋਲ੍ਹ ਕੇ ਹਰਪ੍ਰੀਤ ਦੇ ਉੱਪਰ ਜੋ ਵੀ ਕੁਝ ਉਹਦੇ ਵਿੱਚ ਸੀ ਉਹਦੇ ਉੱਪਰ ਸੁੱਟ ਦਿੱਤਾ। ਹੁਣ ਜੋ ਉਹਨੇ ਸੁੱਟਿਆ ਸੀ ਇਹ ਕੁਝ ਹੋਰ ਨਹੀਂ, ਇੱਕ ਤੇਜ਼ਾਬ ਸੀ। ਹੁਣ ਹਰਪ੍ਰੀਤ ਦੇ ਉੱਤੇ ਉਹਨੇ ਇੱਕ ਐਸਿਡ ਪਾ ਦਿੱਤਾ ਸੀ ਤੇ ਹਰਪ੍ਰੀਤ ਹੁਣ ਬੜੇ ਜ਼ੋਰਾਂ ਦੇ ਨਾਲ ਚੀਕਾਂ ਮਾਰ ਰਹੀ ਸੀ ਤੇ ਨਾਲ ਹੀ ਉਹ ਐਸਿਡ ਇੱਕ ਦੋ ਜਾਣੀਆਂ ਜਿਹੜੀਆਂ ਉੱਥੇ ਕੁੜੀਆਂ ਕੰਮ ਕਰਦੀਆਂ ਸੀ ਉਹਨਾਂ ਦੇ ਉੱਤੇ ਵੀ ਪਿਆ ਤੇ ਨਾਲ ਜਿਹੜੀ ਇੱਕ ਕੁੜੀ ਬੈਠੀ ਤਿਆਰ ਹੋ ਰਹੀ ਸੀ ਉਹਦੇ ਉੱਤੇ ਵੀ ਥੋੜ੍ਹਾ ਬਹੁਤਾ ਐਸਿਡ ਪੈ ਜਾਂਦਾ। ਹੁਣ ਇਹ ਇੱਕ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਮੁੰਡਾ ਨਾਲ ਦੀ ਨਾਲ ਬਾਹਰ ਨਿਕਲਦਾ। ਪਹਿਲਾਂ ਤੋਂ ਜਿਹੜੀ ਕਾਰ ਬਾਹਰ ਖੜ੍ਹੀ ਸੀ ਉਹਦੇ ਵਿੱਚ ਵੀ ਕੁਝ ਲੋਕ ਬੈਠੇ ਸੀ, ਉਸ ਕਾਰ ਦੇ ਵਿੱਚ ਦੁਬਾਰਾ ਬੈਠਦਾ ਜੈਨ ਕਾਰ ਦੇ ਵਿੱਚ ਤੇ ਉੱਥੋਂ ਫਰਾਰ ਹੋ ਜਾਂਦਾ। ਹੁਣ ਜਦੋਂ ਪਾਰਲਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਆਉਂਦੀ ਹੈ ਤਾਂ ਜਿਹੜਾ ਬਾਹਰ ਉਸ ਕੁੜੀ ਦਾ ਭਰਾ ਬੈਠਾ ਸੀ ਹਰਪ੍ਰੀਤ ਦਾ, ਉਹ ਵੀ ਨਾਲ ਦੀ ਨਾਲ ਅੰਦਰ ਜਾਂਦਾ, ਅੰਦਰ ਜਾ ਕੇ ਦੇਖਦਾ ਤੇ ਸਾਰੇ ਹੀ ਉੱਥੇ ਡਰ ਜਾਂਦੇ ਆ ਕਿ ਹੋ ਕੀ ਗਿਆ। ਹੁਣ ਉਸ ਪਾਰਲਰ ਦਾ ਜੋ ਮਾਲਕ ਸੀ ਸੰਜੀਵ ਗੋਇਲ, ਉਹ ਜਦੋਂ ਦੇਖਦਾ ਕਿ ਮੇਰੇ ਪਾਰਲਰ ਦੇ ਵਿੱਚ ਇਦਾਂ ਦਾ ਕੰਮ ਹੋ ਗਿਆ ਤਾਂ ਨਾਲ ਦੀ ਨਾਲ ਉਹ ਸਰਾਭਾ ਨਗਰ ਪੁਲਿਸ ਨੂੰ ਇਨਫੋਰਮ ਕਰਦਾ ਤੇ ਉਹ ਜਿੰਨੀਆਂ ਕੁੜੀਆਂ ਜਿਹੜੀਆਂ ਉਸ ਹਾਦਸੇ ਦੇ ਵਿੱਚ ਜ਼ਖਮੀ ਹੋਈਆਂ ਸੀ ਉਹਨਾਂ ਨੂੰ ਲੈ ਕੇ ਨਾਲ ਦੀ ਨਾਲ DMC hospital ਪਹੁੰਚਦਾ। ਹੁਣ ਇਹਨਾਂ ਤਿੰਨਾਂ ਚਾਰਾਂ ਕੁੜੀਆਂ ਦੇ ਵਿੱਚੋਂ ਜਿਹੜੀ ਹਰਪ੍ਰੀਤ ਕੌਰ ਸੀ ਉਹ ਬੜੀ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਈ ਸੀ। ਉਹਦੀ ਜਿਹੜੀ ਸਕਿਨ ਸੀ ਉਹ ਕਾਫੀ ਜ਼ਿਆਦਾ ਖਰਾਬ ਹੋ ਗਈ ਸੀ ਤੇ ਜਿਹੜੀਆਂ ਦੂਜੀਆਂ ਕੁੜੀਆਂ ਸੀ ਉਹਨਾਂ ਦੇ ਥੋੜ੍ਹਾ ਬਹੁਤਾ ਹੀ ਐਸਿਡ ਪਿਆ ਸੀ, ਉਹਨਾਂ ਦਾ ਇਲਾਜ ਕੀਤਾ ਤੇ DMC ਵਾਲਿਆਂ ਨੇ ਉਹਨਾਂ ਨੂੰ ਘਰ ਭੇਜ ਦਿੱਤਾ। ਹੁਣ ਜਿਹੜੀ ਹਰਪ੍ਰੀਤ ਕੌਰ ਸੀ ਇਹਨਾਂ ਦਾ ਸਾਰਾ ਪਰਿਵਾਰ ਉੱਥੇ ਪਹੁੰਚਦਾ, ਸਾਰੇ ਆ ਕੇ ਦੇਖਦੇ ਆ ਤੇ ਪੁਲਿਸ ਆਪਣੀ ਕਾਰਵਾਈ ਸ਼ੁਰੂ ਕਰਦੀ ਹੈ। ਤੇ ਜਦੋਂ ਪੁਲਿਸ ਆਪਣੀ ਕਾਰਵਾਈ ਸ਼ੁਰੂ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਪਾਰਲਰ ਦੇ ਵਿੱਚ ਜਾ ਕੇ ਚੈੱਕ ਕੀਤਾ ਜਾਂਦਾ ਤਾਂ ਉਸ ਪਾਰਲਰ ਦੇ ਵਿੱਚੋਂ ਇੱਕ ਲੈਟਰ ਮਿਲਦਾ ਜੋ ਕਿ ਮੁੰਡਾ ਉਹ ਉੱਥੇ ਸੁੱਟ ਕੇ ਚਲਿਆ ਗਿਆ ਸੀ ਜਦੋਂ ਉਹ ਉੱਥੇ ਤੇਜ਼ਾਬ ਪਾਉਣ ਆਇਆ ਸੀ। ਤੇ ਨਾਲ ਹੀ ਉਹਨੇ ਇੱਕ ਦੋ ਚੀਜ਼ਾਂ ਵੀ ਕਹੀਆਂ ਸੀ। ਉਹਨੇ ਕਿਹਾ ਸੀ ਕਿ ਮੈਂ ਕਿਹਾ ਸੀ ਨਾ ਤੇਰੇ ਘਰਦਿਆਂ ਨੂੰ ਤੇਰਾ ਵਿਆਹ ਕਿਤੇ ਨਾ ਹੋਰ ਕਰਨ, ਹੁਣ ਦੇਖ ਭੁਗਤ ਨਤੀਜਾ। ਤੇ ਇਦਾਂ ਕਹਿ ਕੇ ਉਹ ਐਸਿਡ ਪਾ ਕੇ ਚਲਿਆ ਗਿਆ ਸੀ। ਹੁਣ ਜਿਹੜਾ ਲੈਟਰ ਮਿਲਿਆ ਇਹਦੇ ਵਿੱਚ ਵੀ ਕੁਝ ਇਦਾਂ ਦਾ ਹੀ ਲਿਖਿਆ ਹੋਇਆ ਸੀ। ਇਦਾਂ ਲੱਗ ਰਿਹਾ ਸੀ ਕਿ ਕੋਈ ਇੱਕ ਪਾਸੜ ਪਿਆਰ ਕਰਨ ਵਾਲਾ ਕੋਈ ਮੁੰਡਾ ਹੋਣਾ ਜੋ ਕਿ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਗਿਆ। ਪਰ ਜਦੋਂ ਇਸ ਚੀਜ਼ ਦੀ ਤਹਿਕੀਕਾਤ ਹੋਈ, ਇੱਕ ਦੋ ਮੁੰਡਿਆਂ ਨੂੰ ਚੱਕਿਆ ਵੀ ਜਾਂਦਾ, ਇੱਕ ਮੁੰਡਾ ਇਸ ਕੇਸ ਦੇ ਵਿੱਚ ਚੱਕਿਆ ਵੀ ਜਾਂਦਾ ਜੋ ਕਿ ਹਰਪ੍ਰੀਤ ਦੀ ਇੱਕ ਸਹੇਲੀ ਸੀ, ਉਸ ਦਾ ਇੱਕ ਭਾਈ ਸੀ ਜਿਸ ਨੂੰ ਕਿ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਸੀ। ਪਰ ਜਦੋਂ ਉਸ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਜਾਣਬੁੱਝ ਕੇ ਜਿਹੜੀ ਇਹ ਸਾਰੀ ਇਨਵੈਸਟੀਗੇਸ਼ਨ ਹੈ ਇਸ ਕੇਸ ਦੀ, ਇਹਨੂੰ ਉਲਝਾਉਣ ਦੇ ਲਈ ਇਦਾਂ ਕੀਤਾ ਗਿਆ। ਇਹ ਕੋਈ ਐਂਗਲ ਨਹੀਂ ਹੈ ਜੋ ਕਿ ਪਿਆਰ ਦਾ ਐਂਗਲ ਲੱਗ ਰਿਹਾ ਹੋਵੇ ਕਿ ਕਿਸੇ ਮੁੰਡੇ ਨੇ ਆਪਣੀ ਗਰਲਫ੍ਰੈਂਡ ਦੇ ਉੱਤੇ ਜਿਹੜਾ ਇਹ ਤੇਜ਼ਾਬ ਵਗੈਰਾ ਸਿੱਟਿਆ ਹੋਵੇ। ਇਹ ਜਾਣਬੁੱਝ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਇਸ ਕਰਕੇ ਇਸ ਐਂਗਲ ਨੂੰ ਉੱਥੇ ਹੀ ਡ੍ਰੌਪ ਕਰ ਦਿੱਤਾ ਜਾਂਦਾ ਤੇ ਨਾਲ ਹੋਰ ਵੱਖ-ਵੱਖ ਐਂਗਲਾਂ ਤੋਂ ਜਿਹੜੀ ਜਾਂਚ ਕਰਨੀ ਸ਼ੁਰੂ ਕਰਦੀ ਹੈ ਹੁਣ ਪੁਲਿਸ। ਤੇ ਹੁਣ ਜਦੋਂ ਹਰਪ੍ਰੀਤ ਸੀ ਜੋ ਉਹ ਕਾਫੀ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਸੀ, ਉਹ ਬਿਲਕੁਲ ਬੇਹੋਸ਼ ਪਈ ਸੀ, ਇਸ ਕਰਕੇ ਹੁਣ ਉਸਦੇ ਦਾ ਬਿਆਨ ਹੋ ਨਹੀਂ ਸਕਦੇ ਸੀ। ਇਹਦੇ ਨਾਲ ਹੀ ਹੁਣ ਜਿਹੜਾ ਹਰਪ੍ਰੀਤ ਦਾ ਫਾਦਰ ਸੀ ਜਸਵੰਤ ਸਿੰਘ, ਉਹਦੇ ਬਿਆਨ ਲਏ ਜਾਂਦੇ ਆ, ਉਹਦੇ ਵੱਲੋਂ ਮਾਮਲਾ ਜਿਹੜਾ ਦਰਜ ਕਰਾਇਆ ਜਾਂਦਾ। ਹੁਣ ਜਸਵੰਤ ਸਿੰਘ ਜੋ ਵੀ ਕੁਝ ਦੱਸਦਾ, ਉਹ ਤੋਂ ਪੁਲਿਸ ਨੂੰ ਪਤਾ ਲੱਗਦਾ ਕਿ ਇਹਨਾਂ ਨੂੰ ਵਿਆਹ ਕਰਨ ਤੋਂ ਪਹਿਲਾਂ ਵੀ ਕਾਫੀ ਲੋਕਾਂ ਨੇ ਰੋਕਿਆ ਸੀ, ਇਹਨਾਂ ਦੇ ਘਰ ਫੋਨ ਕਾਲ ਆਉਂਦੇ ਰਹਿੰਦੇ ਸੀ। ਹੁਣ ਇਸ ਕਰਕੇ ਜੋ ਜਵਾਬ ਕਲਕੱਤੇ ਵਾਲੇ ਰਣਜੀਤ ਸਿੰਘ ਉਹਨਾਂ ਨੇ ਇਹਨਾਂ ਨੂੰ ਦਿੱਤਾ ਸੀ ਕਿ ਸਾਡੇ ਕਾਫੀ ਜ਼ਿਆਦਾ ਦੁਸ਼ਮਣ ਨੇ, ਕੋਈ ਭਾਨੀ ਮਾਰਦਾ ਹੋਣਾ, ਇਸ ਕਰਕੇ ਹੁਣ ਪੁਲਿਸ ਜਿਹੜਾ ਕਲਕੱਤੇ ਵਾਲਾ ਪਰਿਵਾਰ ਸੀ ਉਹ ਤੋਂ ਪੁੱਛਗਿੱਛ ਕਰਦੀ ਹੈ, ਕਿਉਂਕਿ ਪੁਲਿਸ ਵਾਲੇ ਹੁਣ ਦੇਖਣਾ ਚਾਹੁੰਦੇ ਸੀ ਕਿ ਕੌਣ ਹੋ ਸਕਦਾ ਜੋ ਉਹਨਾਂ ਦਾ ਦੁਸ਼ਮਣ ਹੋ ਸਕਦਾ, ਜੋ ਇੰਨੀ ਜਿਹੜੀ ਹੱਦ ਪਾਰ ਕਰ ਸਕਦਾ ਕਿ ਇੱਕ ਕੁੜੀ ਦੇ ਉੱਤੇ ਵਿਆਹ ਵਾਲੇ ਦਿਨ ਤੇਜ਼ਾਬ ਸੁੱਟ ਕੇ ਚਲਿਆ ਜਾਵੇ। ਤਾਂ ਹੁਣ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਹੁਣ ਉਹਨਾਂ ਦੀ ਜਿਹੜੀ ਪੁੱਛਗਿੱਛ ਸੀ, ਉਹਨਾਂ ਤੋਂ ਪੁਲਿਸ ਨੂੰ ਕੁਝ ਕਲੀਅਰ ਹੋਣ ਲੱਗਦਾ। ਪੁਲਿਸ ਉਹਨਾਂ ਦੀ ਸਾਰੀ ਬੈਕਗ੍ਰਾਉਂਡ ਜਾਣਦੀ ਹੈ। ਤਾਂ ਹੁਣ ਜਦੋਂ ਕਲਕੱਤੇ ਵਾਲੇ ਪਰਿਵਾਰ ਦੀ ਜਿਹੜੀ ਬੈਕਗ੍ਰਾਉਂਡ ਚੈੱਕ ਕੀਤੀ ਜਾਂਦੀ ਆ, ਉਹਨਾਂ ਦੇ ਬਾਰੇ ਜੋ ਖੁਲਾਸੇ ਹੁੰਦੇ ਆ, ਜੋ ਕੁਝ ਪਤਾ ਲੱਗਦਾ, ਤਾਂ ਪੁਲਿਸ ਨੂੰ ਉੱਥੋਂ ਜਿਹੜਾ ਇਹ ਕੇਸ ਕਲੀਅਰ ਹੋਣਾ ਦਿਖਣ ਲੱਗ ਜਾਂਦਾ, ਕਲੀਅਰ ਹੋਣ ਲੱਗ ਜਾਂਦਾ। ਪੁਲਿਸ ਇਸ ਕੇਸ ਦੀ ਜਿਹੜੀ ਤਹਿ ਤੱਕ ਪਹੁੰਚ ਜਾਂਦੀ ਹੈ ਤੇ ਇਸੇ ਦੇ ਚੱਲਦਿਆਂ ਹੁਣ ਲੁਧਿਆਣਾ ਪੁਲਿਸ ਪਟਿਆਲਾ ਰਣਜੀਤ ਨਗਰ ਦੀ ਇੱਕ ਕੋਠੀ ਦੇ ਵਿੱਚ ਇੱਕ ਛਾਪਾ ਮਾਰਦੀ ਹੈ, ਜਿਸ ਦੇ ਦੌਰਾਨ ਉੱਥੋਂ ਇੱਕ ਵਿਅਕਤੀ ਬਾਹਰ ਭੱਜ ਕੇ ਨਿਕਲਦਾ, ਛੱਤ ਦੇ ਉੱਤੋਂ ਛਾਲ ਮਾਰਦਾ ਤੇ ਉਸ ਦੀ ਲੱਤ ਟੁੱਟ ਜਾਂਦੀ ਹੈ ਤੇ ਲੱਤ ਟੁੱਟਣ ਕਰਕੇ ਪੁਲਿਸ ਵਾਲੇ ਉਸ ਨੂੰ ਉੱਥੇ ਹੀ ਕਾਬੂ ਕਰ ਲੈਂਦੇ ਆ। ਤੇ ਇੱਥੇ ਹੀ ਇੱਕ ਔਰਤ ਸੀ ਜੋ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤੀ। ਇੱਥੇ ਕੁੱਲ ਮਿਲਾ ਕੇ ਦੋ ਜਾਣੇ ਪਟਿਆਲੇ ਦੇ ਵਿੱਚੋਂ ਪੁਲਿਸ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਦੀ ਹੈ। ਹੁਣ ਜੋ ਇਹ ਗ੍ਰਿਫਤਾਰ ਕੀਤੇ ਸੀ ਪੁਲਿਸ ਨੇ, ਇਹਨਾਂ ਦੇ ਵਿੱਚੋਂ ਜਿਹੜੀ ਔਰਤ ਸੀ ਉਸ ਦਾ ਨਾਮ ਅੰਮ੍ਰਿਤਪਾਲ ਕੌਰ ਸੀ ਤੇ ਜਿਹੜਾ ਬੰਦਾ ਗ੍ਰਿਫਤਾਰ ਕੀਤਾ ਗਿਆ ਸੀ ਉਸ ਦਾ ਨਾਮ ਪਲਵਿੰਦਰ ਸਿੰਘ ਸੀ, ਉਰਫ ਪਵਨ ਵੀ ਉਹਨੂੰ ਕਹਿੰਦੇ ਸੀ। ਤੇ ਇਹ ਦੋ ਜਾਣੇ ਉੱਥੋਂ ਗ੍ਰਿਫਤਾਰ ਹੁੰਦੇ ਆ। ਹੁਣ ਜੋ ਇਹ ਔਰਤ ਸੀ ਜੋ ਗ੍ਰਿਫਤਾਰ ਹੋਈ ਸੀ ਉੱਥੋਂ, ਇਹ ਕੋਈ ਹੋਰ ਨਹੀਂ ਬਲਕਿ ਹਰਪ੍ਰੀਤ ਸਿੰਘ, ਜੋ ਕਿ ਹਰਪ੍ਰੀਤ ਦਾ ਜਿਹੜਾ ਹਸਬੈਂਡ ਸੀ, ਜਿਹਨੇ ਉਹਦੇ ਨਾਲ ਵਿਆਹ ਕਰਾਉਣਾ ਸੀ, ਰਣਜੀਤ ਸਿੰਘ ਦਾ ਮੁੰਡਾ, ਉਹਦੇ ਭਰਾ ਦੀ ਇਹ ਘਰ ਵਾਲੀ ਸੀ, ਜਾਣੀ ਕਿ ਹਰਪ੍ਰੀਤ ਦੀ ਭਾਬੀ ਸੀ। ਹੁਣ ਹਰਪ੍ਰੀਤ ਦਾ ਇੱਕ ਵੱਡਾ ਭਰਾ ਸੀ ਤਰਨਜੀਤ, ਉਹਦੀ ਇਹ ਘਰ ਵਾਲੀ ਸੀ, ਜੋ ਕਿ ਇਹਦੇ ਵਿਆਹ ਤੋਂ ਮਗਰੋਂ ਕਾਫੀ ਸਮਾਂ ਕਲਕੱਤੇ ਉਹਨਾਂ ਦੇ ਕੋਲ ਰਹੀ। ਪਰ ਇਹ ਪਹਿਲਾਂ ਤੋਂ ਦੁੱਗਰੀ ਦੇ ਵਿੱਚ ਰਹਿਣ ਵਾਲਾ ਇੱਕ ਪਰਿਵਾਰ ਸੀ, ਉਹਨਾਂ ਦੀ ਕੁੜੀ ਸੀ। ਇਹਦੇ ਘਰਦਿਆਂ ਨੇ ਇਹਨੂੰ ਕਾਫੀ ਜ਼ਿਆਦਾ ਖੁੱਲ੍ਹ ਦਿੱਤੀ ਹੋਈ ਸੀ, ਜਿਸ ਦੇ ਕਰਕੇ ਇਹਦਾ ਕਾਫੀ ਮੁੰਡਿਆਂ ਦੇ ਨਾਲ ਆਉਣਾ ਜਾਣਾ ਸੀ ਤੇ ਇਹ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਚੰਬਲੀ ਹੋਈ ਸੀ। ਇਹ ਆਪਣੇ ਪਰਿਵਾਰ ਦੀ ਬਿਲਕੁਲ ਵੀ ਕੋਈ ਗੱਲ ਨਹੀਂ ਮੰਨਦੀ ਸੀ। ਤੇ ਉਸ ਤੋਂ ਬਾਅਦ ਇਹਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਇਹ ਕਲਕੱਤੇ ਜਾ ਕੇ ਰਹਿਣ ਲੱਗਦੀ ਆ। ਕਲਕੱਤੇ ਵਾਲੇ ਪਰਿਵਾਰ ਨਾਲ ਵੀ ਇਹਦੀ ਕੋਈ ਬਹੁਤੀ ਵਧੀਆ ਨਹੀਂ ਨਿਭਦੀ, ਜਿਸ ਤੋਂ ਬਾਅਦ ਇਹ ਬਾਹਰ ਕਿਤੇ ਵਿਦੇਸ਼ ਚਲੇ ਜਾਂਦੇ ਆ ਦੋਨੋਂ ਮੀਆਂ ਬੀਵੀ। ਤੇ ਉੱਥੋਂ ਫਿਰ ਇਹ ਜਦੋਂ ਵਾਪਸ ਆਉਂਦੇ ਆ, ਇਹਨਾਂ ਦੇ ਕੋਲੇ ਦੋ ਬੱਚੇ ਸੀ ਤੇ ਇੱਥੇ ਵਾਪਸ ਆਉਣ ਤੋਂ ਬਾਅਦ ਵੀ ਇਹ ਉਹਨਾਂ ਦੇ ਨਾਲ ਜਿਹੜਾ ਰਲ ਮਿਲ ਕੇ ਨਹੀਂ ਰਹਿੰਦੀ, ਜਿਸ ਤੋਂ ਬਾਅਦ ਇਹ ਤਲਾਕ ਦੀ ਮੰਗ ਕਰਦੀ ਹੈ ਤੇ ਇਹ ਤਲਾਕ ਲੈ ਵੀ ਲੈਂਦੀ ਆ। ਦੋਨੋਂ ਆਪਣੇ ਬੱਚਿਆਂ ਨੂੰ ਛੱਡ ਕੇ ਇਹ ਵਾਪਸ ਪੰਜਾਬ ਆ ਜਾਂਦੀ ਹੈ ਤੇ ਇਸ ਦਾ ਤਲਾਕ ਹੁੰਦਾ। ਇਸ ਨੂੰ ਤਲਾਕ ਤੋਂ ਬਾਅਦ 70 ਲੱਖ ਰੁਪਈਆ ਵੀ ਮਿਲਦਾ ਤੇ ਨਾਲ ਹੀ ਇੱਕ ਫਲੈਟ ਮਿਲਦਾ ਜੋ ਕਿ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਸੀ।
ਤੇ ਇਸ ਤੋਂ ਬਾਅਦ ਇਹ ਤਲਾਕ ਲੈ ਕੇ ਇੱਥੇ ਆ ਜਾਂਦੀ ਹੈ ਤੇ ਜਿਹੜਾ ਦੂਜਾ ਪਰਿਵਾਰ ਸੀ ਕਲਕੱਤੇ ਵਾਲਾ, ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਣ ਲੱਗਦੇ ਆ, ਕਿਉਂਕਿ ਹੁਣ ਉਹਨਾਂ ਨੂੰ ਸੁੱਖ ਦਾ ਸਾਹ ਮਿਲਿਆ ਸੀ। ਪਰ ਜੋ ਇਹ ਅੰਮ੍ਰਿਤਪਾਲ ਕੌਰ ਸੀ, ਇਹ ਆਪਣੀਆਂ ਹਰਕਤਾਂ ਤੋਂ ਫਿਰ ਵੀ ਬਾਜ਼ ਨਹੀਂ ਆਉਂਦੀ। ਇੱਥੇ ਆਉਣ ਤੋਂ ਬਾਅਦ ਉਹ ਇੱਕ ਮੁੰਡੇ ਦੇ ਨਾਲ ਹੋਰ ਵਿਆਹ ਕਰਾਉਂਦੀ ਹੈ ਜੋ ਕਿ ਇੰਗਲੈਂਡ ਦੇ ਵਿੱਚ ਰਹਿੰਦਾ ਸੀ। ਉਸ ਦੇ ਵਿਆਹ ਤੋਂ ਬਾਅਦ ਉਹ ਥੋੜ੍ਹਾ ਸਮਾਂ ਇੱਥੇ ਰਹਿਣ ਤੋਂ ਬਾਅਦ ਇੰਗਲੈਂਡ ਵਾਪਸ ਚਲਿਆ ਜਾਂਦਾ। ਇਹ ਹੁਣ ਇੱਥੇ ਫਿਰ ਇਕੱਲੀ ਰਹਿੰਦੀ ਸੀ, ਇਹ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਪੇਕੇ ਘਰ ਜਾਣ ਤੋਂ ਬਾਅਦ ਇਹਦੀ ਦੋਸਤੀ ਇੱਕ ਮੁੰਡੇ ਦੇ ਨਾਲ ਹੋਰ ਹੁੰਦੀ ਹੈ ਜਿਸ ਦਾ ਨਾਮ ਪਲਵਿੰਦਰ ਸਿੰਘ ਸੀ, ਜੋ ਇਸ ਦੇ ਨਾਲ ਹੁਣ ਫੜਿਆ ਗਿਆ ਸੀ। ਹੁਣ ਇਹਦੇ ਨਾਲ ਦੋਸਤੀ ਸੀ ਇਸਦੀ, ਇਹਦੇ ਨਾਲ ਹੀ ਇਹ ਹੁਣ ਰਹਿਣ ਲੱਗ ਚੁੱਕੀ ਸੀ। ਜਿਸ ਤੋਂ ਬਾਅਦ ਕਿ ਹੁਣ ਇਹਨੂੰ ਇੱਕ ਦਿਨ ਪਤਾ ਲੱਗਿਆ ਕਿ ਇਹਦੇ ਦਿਓਰ ਹਰਪ੍ਰੀਤ ਦਾ ਵਿਆਹ ਜਿਹੜਾ ਇੱਕ ਬਰਨਾਲੇ ਦੀ ਕਿਸੇ ਕੁੜੀ ਦੇ ਨਾਲ ਹੋ ਰਿਹਾ। ਤਾਂ ਇਹਦੇ ਜਿਹੜਾ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ। ਇਹ ਸੋਚਦੀ ਹੈ ਕਿ ਮੈਂ ਉਹਨਾਂ ਦਾ ਕਦੇ ਵੀ ਭਲਾ ਨਹੀਂ ਹੋਣ ਦਊਂਗੀ। ਇਹਦੇ ਚੱਲਦਿਆਂ ਹੀ ਹੁਣ ਜਿਹੜੀ ਇਹ ਅੰਮ੍ਰਿਤਪਾਲ ਸੀ, ਇਹ ਦੁਬਾਰਾ ਤੋਂ ਫਿਰ ਕਲਕੱਤੇ ਵਾਲੇ ਰਣਜੀਤ ਸਿੰਘ ਨੂੰ ਫੋਨ ਕਰਦੀ ਹੈ। ਇਹ ਉਹਨੂੰ ਕਹਿੰਦੀ ਆ ਕਿ ਮੈਂ ਤੇਰੇ ਮੁੰਡੇ ਦਾ ਵਿਆਹ ਨਹੀਂ ਹੋਣ ਦੇਵਾਂਗੀ, ਚਾਹੇ ਮੈਨੂੰ ਕੁਝ ਵੀ ਕਰਨਾ ਪੈ ਜਾਵੇ। ਤੇ ਇਹਦੇ ਚੱਲਦਿਆਂ ਹੀ ਇਹ ਫਿਰ ਕਾਫੀ ਜ਼ਿਆਦਾ ਜਿਹੜੀਆਂ ਭਾਨੀਆਂ ਬਣਾਉਂਦੀ ਹੈ, ਇਹ ਕਾਫੀ ਜ਼ਿਆਦਾ ਫੋਨ ਕਰਦੀ ਹੈ ਇਹ ਜਿਹੜੇ ਹਰਪ੍ਰੀਤ ਦੇ ਪਰਿਵਾਰ ਵਾਲਿਆਂ ਨੂੰ, ਇੱਥੇ ਬਰਨਾਲੇ ਵਾਲਿਆਂ ਨੂੰ, ਉਹਨਾਂ ਨੂੰ ਫੋਨ ਕਰ ਕਰਕੇ ਰੋਕਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਕਿਸੇ ਦੀ ਗੱਲ ਨਹੀਂ ਮੰਨਦੇ। ਜਦੋਂ ਇਹਨੂੰ ਲੱਗਦਾ ਕਿ ਇਹ ਵਿਆਹ ਕਿਸੇ ਤਰੀਕੇ ਨਾਲ ਨਹੀਂ ਰੁਕ ਸਕਦਾ, ਤਾਂ ਫਿਰ ਇੱਕ ਪਲਾਨ ਬਣਾਉਂਦੀ ਆ ਇਸ ਪਲਵਿੰਦਰ ਦੇ ਨਾਲ ਮਿਲ ਕੇ, ਜਿਸ ਦੇ ਵਿੱਚ ਇਹ ਸੋਚਦੇ ਆ ਕਿ ਅਸੀਂ ਜਿਹੜੀ ਉਹ ਹਰਪ੍ਰੀਤ ਕੌਰ ਆ ਉਹਦੇ ਉੱਤੇ ਐਸਿਡ ਅਟੈਕ ਕਰ ਦਾਂਗੇ, ਉਹਦੇ ਉੱਤੇ ਤੇਜ਼ਾਬ ਸਿੱਟ ਦੇਵਾਂਗੇ, ਜਦ ਉਹਦਾ ਚਿਹਰਾ ਵਗੈਰਾ ਖਰਾਬ ਹੋ ਜੂ ਤਾਂ ਉਸ ਦੇ ਨਾਲ ਉਹਦਾ ਵਿਆਹ ਹੋਣਾ ਹੀ ਨਹੀਂ। ਇਸ ਤੋਂ ਪਹਿਲਾਂ ਇਹ ਇੱਕ ਹੋਰ ਵੀ ਪਲਾਨ ਕਰਦੇ ਆ, ਸੋਚਦੇ ਆ ਕਿ ਅਸੀਂ ਕਲਕੱਤੇ ਜਾਈਏ ਤੇ ਕਲਕੱਤੇ ਜਾ ਕੇ ਰਣਜੀਤ ਸਿੰਘ ਦਾ ਜਿਹੜਾ ਪਰਿਵਾਰ ਆ, ਉਹਦੇ ਜੋ ਬੇਟੇ ਨੇ ਜਾਂ ਉਹਦੀ ਘਰਵਾਲੀ ਆ, ਉਹਨਾਂ ਨੂੰ ਕੋਈ ਨੁਕਸਾਨ ਪਹੁੰਚਾਈਏ, ਪਰ ਇਹਨਾਂ ਨੂੰ ਕਲਕੱਤੇ ਜਾਣਾ ਔਖਾ ਲੱਗਦਾ। ਇਹ ਦੂਜੀ ਆਪਸ਼ਨ ਇਹਨਾਂ ਨੂੰ ਜਿਹੜੀ ਥੋੜ੍ਹੀ ਜਿਹੀ ਸੌਖੀ ਲੱਗਦੀ ਆ, ਇਸ ਕਰਕੇ ਇਹ ਇਸ ਦੇ ਉੱਤੇ ਕੰਮ ਕਰਦੇ ਆ। ਜਿਸ ਦੇ ਚੱਲਦਿਆਂ ਪਹਿਲਾਂ ਇਹ ਫੋਨ ਵਗੈਰਾ ਵੀ ਕਰਦੇ ਆ ਜਿਹੜੇ ਹਰਪ੍ਰੀਤ ਦੇ ਘਰਦਿਆਂ ਨੂੰ ਮੈਂ ਦੱਸਿਆ ਪਹਿਲਾਂ, ਤੇ ਉਸ ਤੋਂ ਬਾਅਦ ਇਹ ਬਰਨਾਲੇ ਆਪ ਵੀ ਜਾਂਦੇ ਆ। ਇਹ ਸੋਚਦੇ ਆ ਕਿ ਉੱਥੇ ਜਾ ਕੇ ਇਹ ਉਹਦੇ ਉੱਤੇ ਐਸਿਡ ਸੁੱਟ ਦੇਣਗੇ, ਪਰ ਉੱਥੇ ਕਾਮਯਾਬ ਨਹੀਂ ਹੁੰਦੇ। ਤਾਂ ਇਹਨੂੰ ਫਿਰ ਪਤਾ ਲੱਗਦਾ ਕਿ ਜਿਹੜਾ ਹਰਪ੍ਰੀਤ ਦਾ ਵਿਆਹ ਉਹ ਲੁਧਿਆਣੇ ਦੇ ਵਿੱਚ ਹੋਣਾ ਤੇ ਉਹ ਜਿਹੜੇ ਬਿਊਟੀ ਪਾਰਲਰ ਤੋਂ ਤਿਆਰ ਹੋਣੀ ਸੀ ਉਹਦੇ ਬਾਰੇ ਵੀ ਇਹਨੂੰ ਪਤਾ ਲੱਗਦਾ। ਜਿਸ ਦੇ ਬਾਅਦ ਇਹ ਫਿਰ ਪਲਵਿੰਦਰ ਉਹਨਾਂ ਨੂੰ ਜਿਹੜੀ ਅੰਮ੍ਰਿਤਪਾਲ ਸੀ ਇਹ ਵਾਪਸ ਬੁਲਾਉਂਦੀ ਹੈ ਤੇ ਇਹ ਲੁਧਿਆਣੇ ਇਕੱਠੇ ਹੁੰਦੇ ਆ। ਅੰਮ੍ਰਿਤਪਾਲ ਆਪਣੇ ਇੱਕ ਰਿਸ਼ਤੇਦਾਰਾਂ ਦੀ ਜੈਨ ਕਾਰ ਲੈਂਦਾ, ਜਿਸ ਦੇ ਉੱਪਰੋਂ ਨੰਬਰ ਬਦਲਦਾ ਤੇ ਇਸ ਮਾਮਲੇ ਦੇ ਵਿੱਚ ਹੁਣ ਇਸ ਅੰਮ੍ਰਿਤਪਾਲ ਨੇ ਪਲਵਿੰਦਰ ਹੁਣਾਂ ਨੂੰ 10 ਲੱਖ ਰੁਪਇਆ ਵੀ ਦਿੱਤਾ ਸੀ ਇਹ ਕਾਂਡ ਨੂੰ ਕਰਨ ਦੇ ਲਈ। ਹੁਣ ਇਹ 10 ਲੱਖ ਰੁਪਇਆ ਮਿਲਣ ਤੋਂ ਬਾਅਦ ਜਿਹੜਾ ਪਲਵਿੰਦਰ ਸੀ, ਇਹਨੇ ਆਪਣੇ ਇੱਕ ਭਰਾ ਸੰਨੀ ਨੂੰ ਵੀ ਸ਼ਾਮਿਲ ਕੀਤਾ। ਹੁਣ ਉਸ ਸੰਨੀ ਨੇ ਅੱਗੇ ਆਪਣੇ 2-3 ਦੋਸਤ ਵੀ ਇਸ ਮਾਮਲੇ ਦੇ ਵਿੱਚ ਸ਼ਾਮਿਲ ਕੀਤੇ। ਇਸ ਕਾਂਡ ਦੇ ਵਿੱਚ ਉਹਨੇ ਇੱਕ ਰਕੇਸ਼ ਕੁਮਾਰ ਪ੍ਰੇਮੀ, ਇੱਕ ਜਸਪ੍ਰੀਤ ਸਿੰਘ ਤੇ ਇੱਕ ਗੁਰਸੇਵਕ ਨੂੰ ਨਾਲ ਰਲਾਇਆ। ਜਿਸ ਤੋਂ ਬਾਅਦ ਇਹਨਾਂ ਨੇ ਪਲਾਨ ਬਣਾਇਆ ਤੇ ਪਲਾਨ ਤੋਂ ਬਾਅਦ ਹੁਣ ਇਹ ਲੁਧਿਆਣੇ ਆਉਂਦੇ ਆ। ਲੁਧਿਆਣੇ ਆਉਣ ਤੋਂ ਪਹਿਲਾਂ ਇਹ ਜਿਹੜਾ ਐਸਿਡ ਸੀ ਉਹ ਪਟਿਆਲੇ ਤੋਂ ਇੱਕ ਅਸ਼ਵਨੀ ਕੁਮਾਰ ਨਾਮ ਦੇ ਵਿਅਕਤੀ ਤੋਂ ਖਰੀਦ ਕੇ ਲੈ ਕੇ ਆਉਂਦੇ ਆ।
ਜਿਸ ਤੋਂ ਬਾਅਦ ਫਿਰ ਇਹ ਲੁਧਿਆਣੇ ਦੇ ਵਿੱਚ ਉਸ ਦਿਨ ਸਵੇਰ ਨੂੰ 7 ਦਸੰਬਰ 2013 ਦੀ ਸਵੇਰ ਨੂੰ ਇਹ ਜਾ ਕੇ ਉਸ ਬਿਊਟੀ ਪਾਰਲਰ ਦੇ ਵਿੱਚ ਜਾ ਕੇ ਇਹ ਹਰਪ੍ਰੀਤ ਕੌਰ ਦੇ ਉੱਤੇ ਐਸਿਡ ਸੁੱਟ ਦਿੰਦੇ ਆ ਤੇ ਜਿਸ ਤੋਂ ਬਾਅਦ ਉਹ ਬੁਰੀ ਤਰ੍ਹਾਂ ਜਿਹੜੀ ਜ਼ਖਮੀ ਹੋ ਜਾਂਦੀ ਹੈ। ਹੁਣ ਜਿਹੜੀ ਹਰਪ੍ਰੀਤ ਕੌਰ ਸੀ, ਇਹ ਕਾਫੀ ਜ਼ਿਆਦਾ ਜ਼ਖਮੀ ਸੀ। ਇਹਨੂੰ DMC ਜਦੋਂ ਭਰਤੀ ਕਰਾਇਆ ਗਿਆ ਸੀ, ਉੱਥੇ ਇਹ 5-6 ਦਿਨ ਰਹੀ ਸੀ। ਉਸ ਤੋਂ ਬਾਅਦ ਇਹਨੂੰ ਜਿਹੜਾ ਮੁੰਬਈ ਦੇ ਇੱਕ ਹਸਪੀਟਲ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਇਹਨੂੰ ਏਅਰਲਿਫਟ ਕਰਕੇ ਲਿਜਾਇਆ ਗਿਆ ਸੀ, ਐਰੋਪਲੇਨ ਦੇ ਵਿੱਚ ਇਹਨੂੰ ਲੈ ਕੇ ਜਾਇਆ ਗਿਆ ਸੀ, ਜਿਸ ਦਾ ਖਰਚਾ ਲੁਧਿਆਣਾ ਦੀ ਪੁਲਿਸ ਨੇ ਚੱਕਿਆ ਸੀ। ਇਸ ਪਰਿਵਾਰ ਦੀ ਗਰੀਬੀ ਨੂੰ ਦੇਖ ਕੇ ਉਹਨਾਂ ਨੇ ਪੈਸੇ ਦਿੱਤੇ ਸੀ ਪੁਲਿਸ ਵਾਲਿਆਂ ਨੇ ਉਹਨਾਂ ਨੂੰ। ਹੁਣ ਹਰਪ੍ਰੀਤ ਮੁੰਬਈ ਦੇ ਵਿੱਚ ਜਾ ਕੇ ਵੀ ਕਾਫੀ ਦਿਨ ਕੱਟਦੀ ਆ ਤੇ ਫਿਰ 27 ਦਸੰਬਰ 2013 ਨੂੰ ਹਰਪ੍ਰੀਤ ਆਪਣੀ ਆਖਰੀ ਸਾਹ ਲੈਂਦੀ ਆ, ਉਹ ਉੱਥੇ ਮੁੰਬਈ ਦੇ ਵਿੱਚ ਦਮ ਤੋੜ ਦਿੰਦੀ ਆ। ਇੰਨੇ ਦਿਨ ਮੌਤ ਦੇ ਨਾਲ ਲੜਨ ਤੋਂ ਬਾਅਦ ਉਹ ਉੱਥੇ ਹਾਰ ਜਾਂਦੀ ਹੈ। ਜਿਸ ਤੋਂ ਬਾਅਦ ਕਿ ਹੁਣ ਜਿਹੜਾ ਦੂਜੇ ਪਾਸੇ ਇਹ ਸਾਰੇ ਜਾਣੇ ਜਿੰਨੇ ਵੀ ਇਸ ਕੇਸ ਦੇ ਵਿੱਚ ਸ਼ਾਮਿਲ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸਭ ਤੋਂ ਪਹਿਲਾਂ ਤਾਂ ਉਹ ਹਰਪ੍ਰੀਤ ਤੇ ਪਲਵਿੰਦਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਤੋਂ ਜੋ ਪੁੱਛਗਿੱਛ ਹੋਈ, ਉਸ ਤੋਂ ਬਾਅਦ ਕੱਲੇ-ਕੱਲੇ ਜਿਹੜੇ ਹੋਰ ਨਾਮ ਸਾਹਮਣੇ ਆਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸਾਰਿਆਂ ਦੇ ਉੱਤੇ ਮੁਕੱਦਮਾ ਚਲਾਇਆ ਗਿਆ। ਇਹਨਾਂ ਨੂੰ ਜਿਹੜਾ 3 ਦਿਨਾਂ ਦੇ ਰਿਮਾਂਡ ਦੇ ਉੱਤੇ ਵੀ ਰੱਖਿਆ ਗਿਆ, ਫਿਰ ਚਾਰਜ ਸ਼ੀਟ ਦਾਖਲ ਕੀਤੀ ਗਈ। ਜਿਸ ਤੋਂ ਬਾਅਦ ਫਿਰ 20 ਦਸੰਬਰ 2016 ਨੂੰ ਜੋ ਇਹ ਪਲਵਿੰਦਰ ਤੇ ਅੰਮ੍ਰਿਤਪਾਲ ਸੀ, ਇਹਨਾਂ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜਿਸ ਦੇ ਵਿੱਚ ਘੱਟੋ ਘੱਟ ਇਹ 25 ਸਾਲ ਤੱਕ ਜਿਹੜੀ ਜ਼ਮਾਨਤ ਦੇ ਲਈ ਅਪਲਾਈ ਵੀ ਨਹੀਂ ਕਰ ਸਕਦੇ। ਇਹਨਾਂ ਨੂੰ ਘੱਟੋ ਘੱਟ 25 ਸਾਲ ਤਾਂ ਲਗਾਤਾਰ ਅੰਦਰ ਰਹਿਣਾ ਪਊਗਾ। ਤੇ ਇਹਨਾਂ ਦੇ ਨਾਲ ਨਾਲ ਇਹਨਾਂ ਨੂੰ ਹੁਣ 9 ਲੱਖ ਰੁਪਇਆ ਜੁਰਮਾਨਾ ਵੀ ਹੋਇਆ, ਜਿਸ ਦੇ ਵਿੱਚੋਂ ਜਿਹੜੇ 6 ਲੱਖ ਰੁਪਇਆ ਸੀ ਉਹ ਹਰਪ੍ਰੀਤ ਕੌਰ ਦੇ ਪਰਿਵਾਰ ਨੂੰ ਦੇਣਾ ਕਰਿਆ ਸੀ। ਹੁਣ ਇਸ ਕੇਸ ਦੇ ਵਿੱਚ ਸਜ਼ਾ ਤਾਂ ਹੋਈ, ਪਰ ਜੋ ਹੁਣ ਇਹ ਹਰਪ੍ਰੀਤ ਕੌਰ ਸੀ, ਜਿਸ ਦੀ ਵਿਚਾਰੇ ਦੀ ਮੌਤ ਹੋ ਗਈ ਸੀ, ਉਸ ਦਾ ਤਾਂ ਕੋਈ ਕਸੂਰ ਵੀ ਨਹੀਂ ਸੀ। ਉਹਨੂੰ ਤਾਂ ਪਤਾ ਵੀ ਨਹੀਂ ਸੀ ਕਿ ਉਸ ਦੀ ਦੁਸ਼ਮਣੀ ਕਿਸੇ ਅੰਮ੍ਰਿਤਪਾਲ ਕੌਰ ਨਾਲ ਆ। ਹੁਣ ਉਸ ਅੰਮ੍ਰਿਤਪਾਲ ਦੀ ਦੁਸ਼ਮਣੀ ਉਸ ਪਰਿਵਾਰ ਨਾਲ ਤਾਂ ਸੀ ਜਿੱਥੇ ਉਹਨੇ ਵਿਆਹਿਆ ਜਾਣਾ ਸੀ, ਪਰ ਉਹਦੀ ਦੁਸ਼ਮਣੀ ਹਰਪ੍ਰੀਤ ਨਾਲ ਕੀ ਸੀ ਕਿ ਉਹਨੇ ਉਦੋਂ ਵਿਚਾਰੀ ਤੋਂ ਇਹੋ ਜਿਹਾ ਵੈਰ ਕੱਢਿਆ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।